ਛਪੈ ਛੰਦ ਕਹਿਤ ਕੜਾ ਕੜ ਰਹੋ।
ਇਹ ਕੜਾ ਸਾਨੂੰ ਕੀ ਸਿੱਖਿਆ ਦਿੰਦਾ ਹੈ? ਕੜਾ ਇਸ ਪ੍ਰਕਾਰ ਇਹ ਸਿੱਖਿਆ ਦਿੰਦਾ ਹੈ ਕਿ ਮਨ ਨੂੰ ਕੱਢ ਕੇ ਰੱਖੋ,
ਧਰਮ ਅਤ ਨਿਜ ਹਠ ਕਰਕ।
ਆਪਦੇ ਧਰਮ ਵਿੱਚ ਐਨ ਕੜੇ ਰਹੋ, ਬੱਝੇ ਰਹੋ, ਅਤਿਅੰਤ ਹੱਠ ਕਰਕੇ।
ਕਹਿਤ ਕਾਸ਼ ਮੋਹਿ ਕਾਸ਼।
ਕਛਹਿਰਾ ਕਹਿੰਦੇ ਮੈਨੂੰ ਕਸ ਕਰਕੇ, ਕਮਰ ਕਸਾ ਕਰਕੇ,
ਰਹੋ ਸਦ ਜਤ ਸਤ ਧਰਕ।
ਜਪ ਤੇ ਸਦ ਧਾਰ ਕੇ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਇਉਂ ਜਬ ਸਤ ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੇ। ਇਹ ਕਛਹਿਰਾ ਸਿੱਖਿਆ ਦੇ ਰਿਹਾ ਹੈ।
ਕਹਿਤ ਕੇਸ ਧਰ ਭੇਸ।
ਕੇਸ ਕਹਿੰਦੇ ਆ ਜੇ ਤੈਂ ਸਿੱਖੀ ਦਾ ਭੇਸ ਧਾਰਿਆ, ਸਾਬਤ ਸੂਰਤ ਵਾਲਾ ਬਣਿਆ ਹੈ,
ਗੁਰੂ ਗੁਰਮੁਖ ਹੋਇ ਰਹਿਓ।
ਗੁਰੂ ਸਾਹਿਬ ਦੇ ਕੇਸ ਉੱਤੇ ਮੋਹਰ ਜੇ ਧਾਰੀ ਹੈ, ਗੁਰਮੁਖ ਜੀਵਨ ਬਣਾ ਕੇ ਰਹੀਂ, ਸਤਿਗੁਰਾਂ ਦੇ ਸਨਮੁਖ ਰਹਿਣਾ।
ਕਹੈ ਕਹੈ ਕਿਰਪਾਨ ਮੋਹਿ ਧਾਰ।
ਕਿਰਪਾਨ ਕਹਿੰਦੀ ਹੈ ਜੇ ਤੈਂ ਮੈਨੂੰ ਧਾਰਨ ਕੀਤਾ, ਸਿੱਖ ਬਣਿਆ,
ਪਾਨ ਸੂਰਮਤਾ ਗਹਿਓ।
ਹੱਥ ਵਿੱਚ ਪਕੜ ਕੇ ਸੂਰਮਤਾ ਹੀ ਰੱਖੀ, ਕਾਇਰ ਨਾ ਬਣ ਜਾਈ ਧਰਮ ਵਿੱਚ।
ਪੁਨ ਕੰਗਾ ਸਭ ਸੁਨ ਇਉ ਕਹੈ।
ਇਹ ਕੰਘਾ ਸਾਰਿਆਂ ਨੂੰ ਤਾਂ ਹੀ ਇਹ ਸਿੱਖਿਆ ਦਿੰਦਾ ਹੈ।
ਪੁਰਜ ਗੁਰਜ ਦੇਹੋ ਤਾਜ।
ਜਿਵੇਂ ਕੰਘੇ ਦੇ ਨਾਲ ਜਿਹੜੇ ਟੁੱਟੇ ਫੁੱਟੇ ਰੋਮ ਹੈ ਉਲਝੇ ਹੋਏ, ਉਹ ਸਾਰਿਆਂ ਨੂੰ ਠੀਕ ਕਰ ਲਈਦਾ। ਐ ਮਨ ਦੇ ਭੈੜੇ ਜਿਹੜੇ ਸੰਕਲਪ ਨਾ ਉਲਝਾਉਣ ਵਾਲੇ ਪਰਮੇਸ਼ਰ ਵੱਲੋਂ, ਉਹਨਾਂ ਸਾਰੀਆਂ ਗੁਣੀਆਂ ਨੂੰ ਛੱਡ ਦੇ। ਇਹ ਕੰਘਾ ਸਿੱਖਿਆ ਦੇ ਰਿਹਾ ਹੈ।
ਕਹੇ ਅੰਮ੍ਰਿਤ ਅੰਮ੍ਰਿਤ ਹੋ ਰਹੋ।
ਅੰਮ੍ਰਿਤ ਕਹਿੰਦਾ ਹੈ ਕਿ ਅੰਮ੍ਰਿਤ ਹੋ ਪੀ ਕੇ ਅਮਰ ਹੋ ਜਾ।
ਅੰਮ੍ਰਿਤ ਸ੍ਰੀ ਗੁਰ ਨਾਮ ਭਜ।
ਅੰਮ੍ਰਿਤ ਗੁਰੂ ਸਾਹਿਬ ਦਾ ਨਾਮ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਗੁਰ ਮਿਲ ਪੀਵੋ ਭਾਈ, ਇਹਦਾ ਭਜਨ ਕਰ।
ਕੜਾ ਧਾਰ ਕਰ ਵਾਰ।
ਕੜਾ ਧਾਰ ਕਰਕੇ ਕਰਵਾਰ ਤਲਵਾਰ ਦੇ ਵਾਰ ਨੂੰ ਰੋਕਣ ਵਾਲਾ ਹੈ, ਬੀਣੀ ਬੰਦ ਸ਼ਸਤਰ ਕੜਾ ਦੇ ਉੱਤੇ ਬਾਂਹ ਦੀ ਰੱਖਿਆ ਕਰਨ ਵਾਲਾ ਹੈ।
ਵਾਰ ਰੋਕੋ ਸੋ ਚਾਇ ਕਰ।
ਇਸ ਪ੍ਰਕਾਰ ਚੱਕ ਕੇ ਕੜੇ ਵਾਲੀ ਬਾਂਹ ਨਾਲ ਸ੍ਰੀ ਸਾਹਿਬ ਦਾ ਵਾਰ ਰੋਕ ਸਕਦੇ ਹੋ ਤੁਸੀਂ।
ਕੇਸ ਧਾਰ ਦਾੜਾ ਸਵਾਰ।
ਅਤੇ ਕੇਸਾਂ ਨੂੰ ਧਾਰ ਸੀਸ ਦੇ ਉੱਤੇ ਦਾੜੇ ਨੂੰ ਸਵਾਰ ਨਾ ਕਰੋ।
ਅਰ ਸੰਗ ਜਾਏ ਅਰ।
ਦੁਸ਼ਮਣ ਜਿਹੜਾ ਧਰਮ ਦੇ ਵਿਰੋਧੀ, ਉਹਨਾਂ ਨਾਲ ਜਾ ਕੇ ਮੁਕਾਬਲਾ ਕਰੋ।
ਕਰ ਕਿਰਪਾਨ ਕਰ ਮਾਹੇ।
ਹੱਥ ਵਿੱਚ ਕਿਰਪਾਨ ਪਕੜ ਕਰਕੇ
ਹਾਨ ਕਰ ਸਭ ਸਤਰਨ ਗਨ।
ਜਿਹੜੇ ਧਰਮ ਦੇ ਵਿਰੋਧੀ ਦੁਸ਼ਮਣ ਉਹਨਾਂ ਦਾ ਮੁਕਾਬਲਾ ਕਰਕੇ ਨਾਸ਼ ਕਰੋ।
ਕਾਸ਼ ਕਾਸ਼ ਕਟ ਆਸ਼।
ਕਛਹਿਰੇ ਨੂੰ ਕੱਸ ਕਰਕੇ ਅੱਛੀ ਤਰ੍ਹਾਂ
ਤਿਆਰ ਬਰ ਤਿਆਰ ਰਹੋ ਬਨ।
ਚੰਗੀ ਤਰ੍ਹਾਂ ਤਿਆਰ ਤਿਆਰ ਹੋ ਕੇ ਬਣ ਕੇ ਰਹੋ।
ਸਭ ਕੇਸ ਸੁਧਾਰਨ ਕਾਰਨ।
ਸੋਹਣੇ ਕੇਸਾਂ ਦੇ ਸੁਧਾਰਨ ਵਾਸਤੇ
ਕੰਗਾ ਸੀਸ ਧਰੋ ਸਦਾ।
ਸਦਾ ਕੇਸਾਂ 'ਚ ਕੰਘਾ ਰੱਖਣਾ
ਧਰ ਧਿਆਨ ਗੁਰੂ ਸਾਹਿਬ ਸਦਾ,
ਇਹ ਸਤਿਗੁਰੂ ਸਾਹਿਬ ਦਾ ਧਿਆਨ ਧਾਰੋ ਕਿ ਗੁਰੂ ਮਹਾਰਾਜ ਆਪ ਦਾ ਸਰੂਪ ਸਾਨੂੰ ਦਿੱਤਾ ਹੈ।
ਨਹਿ ਰਣ ਭੂਮ ਤਜ ਹੋ ਕਦਾ।
ਕਦੇ ਜੰਗ ਭੂਮਿਕਾ ਨੂੰ ਤਿਆਗ ਕੇ ਕਾਇਰ ਨਹੀਂ ਹੋਣਾ ਜਦੋਂ ਧਰਮ ਦੀ ਲੋੜ ਪਵੇ।
ਕੇਸ ਕਹੈ ਹਮ ਚਿੰਨ,
ਕੇਸ ਕਹਿੰਦੇ ਅਸੀਂ ਜਿਹੜੇ ਚਿੰਨ੍ਹ ਹਾਂ,
ਦਸਮ ਗੁਰ ਪੰਥ ਕੇ ਰਹੈ।
ਅਸੀਂ ਦਸਵੇਂ ਗੁਰੂ ਸੱਚੇ ਪਾਤਸ਼ਾਹ ਦੇ ਖਾਲਸਾ ਪੰਥ ਦੇ ਚਿੰਨ੍ਹ ਹੈ ਕਿ ਸਿੱਖਿਆ ਇਹ ਦਿੰਦੇ ਹਨ।
ਕੰਘਾ ਕਹੈ ਸੁਧਾਰ ਕੇਸ,
ਕੰਘਾ ਕਹਿੰਦਾ ਕੇਸਾਂ ਨੂੰ ਸੁਧਾਰ ਕੇ,
ਕਰ ਹੋ ਜੋ ਫੇਰ ਹੈ।
ਹੈ ਜੀ, ਸੁਧਾਰਨਾ ਕਰੋ ਫੇਰ ਕਰਕੇ।
ਕਹੈ ਕਿਰਪਾਨ ਮੋਹਿ ਧਾਰ ਪਾਨ,
ਕਿਰਪਾਨ ਕਹਿੰਦੀ ਮੈਨੂੰ ਧਾਰ ਕਰਕੇ ਹੱਥ ਵਿੱਚ
ਸੂਰਮਤਾ ਚੜ ਹੈ।
ਸੂਰਮਤਾਈ ਚੜ ਜਾਏਗੀ ਤੇਰੇ ਅੰਦਰ, ਕਾਇਰ ਨਹੀਂ ਰਹੇਗਾ।
ਕਹਿਤ ਕਛਹਿਰਾ ਕਾਸ਼,
ਕਛਹਿਰਾ ਕਹਿੰਦਾ ਕਸ ਕਰਕੇ ਮੇਰੇ ਤਾਈਂ
ਚਿਤ ਰਣ ਚਾਵ ਸੋ ਬੜ ਹੈ।
ਇਸ ਦੇ ਵਿੱਚ ਚਾਅ ਤੇਰਾ ਵੀਰਤਾਈ ਦਾ ਵੱਧ ਜਾਏਗਾ।
ਕਹੈ ਕੜਾ ਕਰੈ ਜੋ ਮੋਹਿ ਕਰ,
ਕੜਾ ਕਹਿੰਦਾ ਜਿਹੜਾ ਮੈਨੂੰ ਹੱਥ 'ਚ ਧਾਰੇਗਾ
ਰਛ ਅਰਨ ਤੇ ਕਰਤ ਹੂੰ।
ਉਹਨਾਂ ਦੀ ਦੁਸ਼ਮਣਾਂ ਤੋਂ ਮੈਂ ਰੱਖਿਆ ਕਰਾਂਗਾ।
ਗੁਰੂ ਪੰਥ ਸਿੰਘਨ ਕੀ ਰਛ,
ਇਸ ਪ੍ਰਕਾਰ ਗੁਰੂ ਕੇ ਪੰਥ ਸਿੰਘਾਂ ਦੀ ਰੱਖਿਆ
ਸਦਾ ਕਰਤਾ ਨਹਿ ਡਰਤ ਹੂੰ।
ਮੈਂ ਕਰਾਂਗਾ, ਡਰਾਂਗਾ ਨਹੀਂ, ਭੈ ਨਹੀਂ ਮੈਨੂੰ ਕਿਸੇ ਦਾ।
ਕੇਸ ਰਾਖ ਸਭ ਗਾਤ,
ਸਾਰੇ ਸਰੀਰ ਤੇ ਕੇਸ ਸਾਬਤ ਸੂਰਤ ਰੱਖਣੀ ਚਾਹੀਦੀ, ਨਹੀਂ ਘਸਾਉਣੇ ਚਾਹੀਦੇ, ਪਟਣੇ ਨਹੀਂ ਚਾਹੀਦੇ, ਕਿਸੇ ਪ੍ਰਕਾਰ ਦਵਾਈ ਨਾਲ ਮਲ ਕੇ ਨਾਸ ਨਹੀਂ ਕਰਨੇ ਚਾਹੀਦੇ।
ਸਕਲ ਸਾਬਤ ਨਿਜ ਕਰੀਐ, ਸ਼ਕਲ ਸਾਬਤ ਨਿਜ ਕਰੀਐ।
ਆਪ ਦੀ ਸ਼ਕਲ ਸਾਰੀ ਸਾਬਤ ਸੂਰਤ ਰੱਖਣੀ ਹੈ।
ਕੰਘਾ ਰਾਖ ਸੋ ਕੇਸ,
ਕੇਸਾਂ ਵਿੱਚ ਕੰਘਾ ਹਮੇਸ਼ਾ ਰੱਖ ਕਰਕੇ
ਕੜਾ ਕਰ ਮਾਹੇ ਸੋ ਧਰੀਐ।
ਕੜਾ ਹੱਥ ਵਿੱਚ ਰੱਖਣਾ, ਕਦੇ ਲਾਹੁਣਾ ਨਹੀਂ ਹੈ।
ਕਾਸ਼ ਕਾਸ਼ ਕਟ ਆਸ਼,
ਕਛਹਿਰੇ ਨੂੰ ਕਸ ਕਰਕੇ ਅੱਛੀ ਤਰ੍ਹਾਂ
ਗਾਤਰੇ ਧਰ ਕਿਰਪਾਨ ਕੋ।
ਗਾਤਰੇ ਕਿਰਪਾਨ ਨੂੰ ਧਾਰਨ ਕਰੋ, ਮਹਾਰਾਜ ਕਹਿੰਦੇ ਹਨ।
ਕਰ ਅੰਮ੍ਰਿਤ ਗੁਰ ਪਾਨ,
ਇਉਂ ਗੁਰੂ ਸਾਹਿਬ ਦਾ ਭਾਈ ਅੰਮ੍ਰਿਤ ਛਕ ਕਰਕੇ
ਕਰੋ ਸਤਰਨ ਨਿਦਾਨ।
ਦੁਸ਼ਮਣਾਂ ਦਾ ਅੰਤ ਕਰੋ ਜਿਹੜੇ ਧਰਮ ਦੇ ਵਿਰੋਧੀ ਹਨ।
ਮਨ ਨੀਵਾਂ ਬੜ ਮਤ ਰਾਖ ਕਰ,
ਮਨ ਨੂੰ ਨੀਵਾਂ ਰੱਖੋ, ਬੁੱਧੀ ਨੂੰ ਵੱਡੀ ਰੱਖੋ।
ਗਿਆਨ ਗੁਰੂ ਉਰ ਮਾਹੇ ਧਰ।
ਇਸ ਤਰ੍ਹਾਂ ਗੁਰੂ ਸਾਹਿਬ ਦਾ ਗਿਆਨ ਦਿਲ 'ਚ ਧਾਰਨ ਕਰੋ,
ਗੁਰ ਸਾਹਿਬ ਸ਼ਬਦ ਸੋ ਜਾਪ ਕਰ,
ਗੁਰੂ ਸਾਹਿਬ ਦੇ ਸ਼ਬਦ ਦਾ ਜਾਪ ਕਰੋ।
ਭਵ ਸਾਗਰ ਤੇ ਪਾਰ ਪਰ।
ਇਉਂ ਹੀ ਗੁਰਸਿੱਖਾ ਸੰਸਾਰ ਸਮੁੰਦਰ ਤੋਂ ਪਾਰ ਪੈ ਜਾ।
ਕਬਿਤ ਕੜਾ ਕਹੇ ਚੋਰੀ ਆਦ, ਘਾਤ ਕੋ ਨ ਹਾਥ ਲਾਈ।
ਕੜਾ ਕਹਿੰਦਾ ਚੋਰੀ ਆਦਿਕ ਕਿਸੇ ਨੂੰ ਮਾਰਨ ਵਾਸਤੇ ਹੱਥ ਨਾ ਚੱਕੀ।
ਕੱਛ ਕਹੇ ਜਤੀ ਰਹੋ ਤਿਆਗ ਪਰ ਨਾਰ ਕੋ।
ਜਤੀ ਕੱਛ ਕਛਹਿਰਾ ਕਹਿੰਦਾ ਜਤੀ ਰਹੋ ਪਰਾਏ ਘਰ ਨੂੰ ਤਿਆਗ ਕੇ।
ਕੰਘਾ ਕਹੇ ਟੂਟੇ ਰੋਮਾ ਵਾਂਗੂ ਤਜ ਪਾਪ ਨਿੰਦਾ।
ਕੰਘਾ ਕਹਿੰਦਾ ਟੁੱਟੇ ਰੋਮ ਜਿਵੇਂ ਕੱਢਦਾ ਮੈਂ, ਪਾਪ ਤੇ ਨਿੰਦਿਆ ਛੱਡ ਦੇ।
ਕਹੇ ਕਿਰਪਾਨ ਤਜ ਲੋਹ ਮੋਹ ਹੰਕਾਰ ਕੋ।
ਕਿਰਪਾਨ ਕਹਿੰਦੀ ਆ ਲੋਭ ਤੇ ਮੋਹ ਹੰਕਾਰ ਨੂੰ ਛੱਡ ਦੇ।
ਕੇਸ ਕਹੇ ਸਾਡੀ ਨਿਆਈ ਭਾਲ ਸਤ ਸੰਗ ਕਰ।
ਕੇਸ ਕਹਿੰਦੇ ਸਾਡੇ ਵਾਂਗੂ ਭਾਲ ਕੇ ਸਤਸੰਗ ਦੀ ਪਾਲਣਾ ਕਰ।
ਅੰਮ੍ਰਿਤ ਕਹੇ ਅਮਰ ਹੋ ਜਾ ਪੀ ਕੇ ਰਸ ਸਾਰ ਕੋ।
ਅੰਮ੍ਰਿਤ ਕਹਿੰਦਾ ਅਮਰ ਬਣ ਜਾ, ਰਸ ਅਸਲੀ ਅੰਮ੍ਰਿਤ ਨੂੰ ਪੀ ਕੇ।
ਐਸੇ ਪੰਜ ਕੱਕੇ ਜਿਨ ਧਾਰ ਲੀਨੇ ਸਤਿਗੁਰਾਂ ਤੋਂ,
ਇਹੋ ਜਿਹੇ ਪੰਜ ਕਕਾਰ ਜਿਨ੍ਹਾਂ ਨੂੰ ਗੁਰੂ ਸਾਹਿਬ ਤੋਂ ਧਾਰਨ ਕੀਤੇ ਐ,
ਪਾਵੇਗਾ ਗੋਬਿੰਦ ਸਿੰਘ ਗੁਰੂ ਕੇ ਦੀਦਾਰ ਕੋ।
ਉਹ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਸ਼ਨਾਂ ਨੂੰ ਪਾ ਲਏਗਾ, ਮਹਾਰਾਜ ਕਹਿੰਦੇ ਹਨ।